ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ, ਤਿਨਾ ਨਿਜ ਘਰ ਵਾਸ। ਗੁਰਮਤਿ ਸਾਲਾਹ ਸੱਚ, ਹਰ ਪਾਇਆ ਗੁਣ ਤਾਸ। ਜਿਨੀ ਸੁਣ ਕੈ ਮੰਨਿਆ, ਤਿਨਾ ਨਿਜ ਘਰ ਵਾਸ। ਗੁਰਮਤਿ ਸਾਲਾਹ ਸੱਚ, ਹਰ ਪਾਇਆ ਗੁਣ ਤਾਸ। ਧੰਨ ਧੰਨ ਸਾਹਿਬ ਸੱਚੇ ਪਾਤਸ਼ਾਹ ਤੀਸਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ ਜੀ। ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਬਦ ਨੂੰ ਜਿਹੜਾ ਹੈ ਉਹ ਦਰਜ ਕੀਤਾ ਹੈ। ਸਤਿਗੁਰੂ ਮਹਾਰਾਜ ਜੀ ਨੇ ਸਮਝਾਇਆ, ਕਹਿੰਦੇ ਭਾਈ ਜਿਨ੍ਹਾਂ ਦੀ ਪ੍ਰੀਤ ਸੱਚੇ ਪ੍ਰਮਾਤਮਾ ਅਕਾਲ ਪੁਰਖ ਨਾਲ ਜੁੜੀ ਹੋਈ ਹੈ, ਲੱਗੀ ਹੋਈ ਹੈ, ਉਹਨਾਂ ਗੁਰਮੁਖਾਂ ਦਾ ਤੇ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਵੱਲੋਂ ਪਾਸਾ ਵੱਟ ਕੇ ਬੈਠੇ ਹੋਏ ਮਨਮੁਖ ਲੋਕ ਹਨ, ਉਹਨਾਂ ਦਾ ਅੰਤਰ ਕੀ ਹੈ? ਜਿਨੀ ਸੁਣ ਕੈ ਮੰਨਿਆ, ਤਿੰਨਾ ਨਿਜ ਘਰ ਵਾਸ। ਕਹਿੰਦੇ ਭਾਈ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਸੁਣਿਆ ਤੇ ਸੁਣ ਕੇ ਫਿਰ ਆਪਣੇ ਜੀਵਨ ਦੇ ਅੰਦਰ ਉਸ ਨੂੰ ਮੰਨਿਆ ਵੀ ਹੈ। ਹੁਣ ਗੁਰੂ ਕੇ ਸ਼ਬਦ ਨੂੰ ਸੁਣਨਾ ਤੇ ਸੁਣ ਕੇ ਪ੍ਰੈਕਟੀਕਲੀ ਆਪਣੇ ਜੀਵਨ ਦੇ ਵਿੱਚ ਉਸ ਸ਼ਬਦ ਨੂੰ ਧਾਰਨ ਕਰ ਲੈਣਾ, ਭਾਵ ਮੰਨਣਾ। ਤੇ ਮਹਾਰਾਜ ਕਹਿੰਦੇ ਜਿਨੀ ਸੁਣ ਕੇ ਮੰਨਿਆ, ਕਹਿੰਦੇ ਜਿਨ੍ਹਾਂ ਨੇ ਭਾਈ ਪਹਿਲਾਂ ਗੁਰੂ ਦੇ ਸ਼ਬਦ ਨੂੰ ਸੁਣਿਆ ਤੇ ਸੁਣ ਕੇ ਫਿਰ ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਅਵਸਥਾ ਦੇ ਵਿੱਚ ਗੁਰੂ ਨੇ ਕਹਿ ਦਿੱਤਾ ਤੇ ਗੁਰੂ ਕੇ ਸਿੱਖ ਨੇ ਉਹਦੇ ਉੱਪਰ ਪਹਿਰਾ ਦੇ ਕੇ ਆਪਣੇ ਜੀਵਨ ਵਿੱਚ ਉਸ ਸ਼ਬਦ ਨੂੰ ਮੰਨ ਲਿਆ। ਤਿੰਨਾ ਨਿਜ ਘਰ ਵਾਸ, ਫਿਰ ਉਹਨਾਂ ਦਾ ਆਪਣੇ ਨਿਜ ਘਰ ਵਿਖੇ ਵਾਸਾ ਹੋ ਗਿਆ, ਭਾਵ ਆਪਦੇ ਹਿਰਦੇ ਦੇ ਵਿੱਚੋਂ ਹੀ ਗੁਰੂ ਕੇ ਸ਼ਬਦ ਦਾ ਪ੍ਰਕਾਸ਼ ਪ੍ਰਗਟ ਹੋ ਗਿਆ ਤੇ ਗੁਰੂ ਦੇ ਚਰਨਾਂ ਦੇ ਵਿੱਚ ਸਮਰਪਿਤ ਹੋ ਗਏ, ਹਨੇਰਾ ਚਲੇ ਗਿਆ ਤੇ ਗੁਰੂ ਦੇ ਸ਼ਬਦ ਦੇ ਦੁਆਰਾ ਨਿਜ ਘਰ ਵਾਸ, ਆਪਣੇ ਹਿਰਦੇ ਅੰਦਰ ਗੁਰੂ ਕੇ ਸ਼ਬਦ ਨੂੰ ਸਮਾ ਲਿਆ, ਵਸਾ ਲਿਆ ਹੈ। ਗੁਰਮਤਿ ਸਾਲਾਹ ਸੱਚ, ਹਰ ਪਾਇਆ ਗੁਣ ਤਾਸ। ਜਿਨ੍ਹਾਂ ਨੇ ਗੁਰਮਤਿ, ਗੁਰੂ ਦੀ ਮੱਤ ਨੂੰ ਲੈ ਕੇ ਜੋ ਗੁਰੂ ਕਹਿ ਰਿਹਾ ਉਹਦੇ ਉੱਪਰ ਪਹਿਰਾ ਦੇਣਾ ਆਪਣਾ ਜੀਵਨ ਬਣਾ ਲਿਆ। ਗੁਰਮਤਿ ਸਾਲਾਹ ਸੱਚ, ਸਲਾਹੁਣਾ ਕੀਤਾ, ਸੱਚ ਦੇ ਉੱਪਰ ਪਹਿਰਾ ਦੇਣਾ ਕੀਤਾ, ਭਾਵ ਗੁਰੂ ਦੇ ਸ਼ਬਦ ਦੀ ਸਿਫਤ ਵੀ ਕੀਤੀ ਤੇ ਗੁਰੂ ਕੇ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਉਹਨੂੰ ਮੰਨਿਆ ਵੀ, ਸੱਚ ਦਾ ਸਹਾਰਾ, ਸੱਚ ਦੀ ਓਟ ਲੈ ਲਈ। ਹਰ ਪਾਇਆ ਗੁਣ ਤਾਸ, ਤੇ ਉਹ ਗੁਣਾਂ ਦਾ ਖਜ਼ਾਨਾ ਹਰੀ ਪ੍ਰਮਾਤਮਾ ਜਿਹੜਾ ਸਭ ਨੂੰ ਹਰਿਆਂ ਕਰਦਾ ਹੈ, ਹਰੇ ਹੋਣਾ ਭਾਵ ਹੈ ਜਿਉਂਦੇ ਹੋਣ ਦਾ। ਹੁਣ ਬਨਸਪਤੀ ਦੇ ਰੂਪ ਵਿੱਚ ਆਪਾਂ ਵੇਖਾਂਗੇ, ਜਿੱਥੇ ਹਰਿਆਲੀ ਹੈ, ਫੁੱਲ ਖਿੜੇ ਹੋਏ ਹੈ, ਬਹੁਤ ਸੁੰਦਰ ਬਾਗ ਬਗੀਚੇ ਲੱਗਦੇ ਹੈ, ਭਾਵ ਇੱਥੇ ਜੀਵਨ ਹੈ। ਤੇ ਜਿੱਥੇ ਬੂਟੇ ਸੁੱਕ ਜਾਣ, ਸੜ ਜਾਣ, ਜਿੱਥੇ ਕੁਝ ਵੀ ਨਾ ਹੋਵੇ, ਤੇ ਅਸੀਂ ਕਹਿੰਦੇ ਭਾਈ ਇੱਥੇ ਹੁਣ ਜੀਵਨ ਨਹੀਂ ਰਿਹਾ, ਇੱਥੇ ਵਿਨਾਸ਼ ਹੋ ਚੁੱਕਾ, ਇਹ ਅੰਤ ਹੋ ਚੁੱਕਾ। ਸੋ ਹਰਿਆ ਭਰਿਆ ਹੋਣਾ ਜਿਉਂਦੇ ਹੋਣ ਦੀ ਨਿਸ਼ਾਨੀ ਹੈ, ਜੀਵਨ ਦੀ ਨਿਸ਼ਾਨੀ ਹੈ। ਸੁੱਕ ਜਾਣਾ, ਸੜ ਜਾਣਾ, ਗਲ ਜਾਣਾ, ਇਹ ਮੌਤ ਦੀ ਨਿਸ਼ਾਨੀ ਹੈ। ਤੇ ਮਹਾਰਾਜ ਕਹਿੰਦੇ ਹਰ ਪਾਇਆ ਗੁਣਤਾਸ, ਹਰੀ ਪ੍ਰਮਾਤਮਾ ਦਾ ਇੱਕ ਨਾਮ ਹੈ ਜਿਹੜਾ ਮੁਰਦਿਆਂ ਨੂੰ ਵੀ ਜਿਉਂਦੇ ਕਰ ਦਿੰਦਾ। ਜਿਉਂਦੇ ਹੋਣ ਦੀ ਨਿਸ਼ਾਨੀ, ਹਰੇ ਭਰੇ ਹੋਣ ਦੀ ਨਿਸ਼ਾਨੀ, ਇਸੇ ਕਰਕੇ ਇੱਕ ਨਾਮ ਉਹਦਾ ਹਰੀ ਵੀ ਹੈ। ਹਰ ਪਾਇਆ ਗੁਣਤਾਸ, ਗੁਣਾਂ ਦਾ ਖਜ਼ਾਨਾ ਪ੍ਰਮਾਤਮਾ ਜੋ ਮੁਰਦਿਆਂ ਨੂੰ ਵੀ ਜਿਉਂਦੇ ਕਰਨ ਦੀ ਤਾਕਤ ਕਰਦਾ ਹੈ ਭਾਈ। ਗੁਰਮਤੀ ਸਾਲਾਹ ਸੱਚ ਹਰ ਪਾਇਆ ਗੁਣਤਾਸ। ਕਹਿੰਦੇ ਫਿਰ ਗੁਰੂ ਦੀ ਮੱਤ ਦੇ ਦੁਆਰਾ ਉਹਦੀ ਸਲਾਹੁਤਾ ਕਰਦਿਆਂ ਹੋਇਆਂ, ਉਹਦੀਆਂ ਵਡਿਆਈਆਂ ਕਰਦਿਆਂ ਹੋਇਆਂ ਸੱਚ ਤੇ ਪਹਿਰਾ ਦਿੱਤਾ ਤੇ ਉਹ ਹਰੀ ਰੂਪ ਪਰਮਾਤਮਾ ਨੂੰ, ਗੁਣਾਂ ਦੇ ਖਜ਼ਾਨੇ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਸ਼ਬਦ ਰਤੇ ਸੇ ਨਿਰਮਲੇ ਹਉ ਸਦ ਬਲਿਹਾਰੇ ਜਾਸ। ਜਿਹੜੇ ਸ਼ਬਦ ਦੇ ਵਿੱਚ ਰਤੇ ਹੋਏ ਨੇ, ਸ਼ਬਦ ਦਾ ਤੇ ਉਹਨਾਂ ਦਾ ਕੋਈ ਭੇਦ ਨਹੀਂ ਰਹਿ ਗਿਆ, ਭਾਵ ਰਚ ਮਿਚ ਗਏ ਹਨ। ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਸ਼ਬਦ ਤੇ ਜੀਵਨ ਇੱਕ ਹੀ ਹੋ ਗਿਆ। ਸ਼ਬਦ ਰਤੇ ਸੇ ਨਿਰਮਲੇ, ਨਿਰਮਲੇ ਭਾਵ ਜਿਹੜੇ ਮਲ ਤੋਂ ਰਹਿਤ ਹਨ, ਜਿਨ੍ਹਾਂ ਦੇ ਅੰਦਰ ਕੋਈ ਕਾਲਖ ਨਹੀਂ ਹੈ, ਜਿਨ੍ਹਾਂ ਦੇ ਅੰਦਰ ਕੋਈ ਦਵੈਸ਼ ਨਹੀਂ ਹੈ, ਜਿਨ੍ਹਾਂ ਦੇ ਅੰਦਰ ਕੋਈ ਦੂਜਾ ਭਾਵ ਨਹੀਂ ਹੈ, ਭਾਵ ਜਿਹੜੇ ਉੱਜਲ ਹੋ ਚੁੱਕੇ ਨੇ, ਸਾਫ਼ ਹੋ ਚੁੱਕੇ ਨੇ, ਜਿਨ੍ਹਾਂ ਦੇ ਅੰਦਰ ਕੋਈ ਵੀ ਬਲ ਛਲ ਕਪਟ ਨਹੀਂ ਰਹਿ ਗਿਆ, ਨਿਰਮਲੇ, ਮਲ ਤੋਂ ਰਹਿਤ ਹੋ ਗਏ, ਮੈਲ ਤੋਂ ਰਹਿਤ ਹੋ ਗਏ। ਸ਼ਬਦ ਰਤੇ ਸੇ ਨਿਰਮਲੇ, ਕਹਿੰਦੇ ਭਾਈ ਜਿਹੜੇ ਸ਼ਬਦ ਵਿੱਚ ਰਚ ਮਿਚ ਗਏ ਹਨ ਉਹ ਨਿਰਮਲ ਹੋ ਗਏ, ਜੀਵਨ ਦੇ ਵਿੱਚੋਂ ਮੈਲ ਜਾਂਦੀ ਰਹੀ। ਹਉ ਸਦ ਬਲਿਹਾਰੇ ਜਾਸ, ਤੇ ਐਸੇ ਗੁਰਸਿੱਖਾਂ ਦੇ ਮੈਂ ਬਲਿਹਾਰੇ ਜਾਨਾ ਹਾਂ, ਉਹਨਾਂ ਤੋਂ ਕੁਰਬਾਨ ਜਾਨਾ ਹਾਂ, ਵਾਰਨੇ ਜਾਨਾ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚੋਂ ਝੂਠ ਦੀ, ਕੂੜ ਦੀ, ਦੂਈ ਦਵੈਤ ਦੀ, ਈਰਖਾ, ਨਿੰਦਿਆ, ਚੁਗਲੀ ਦੀ ਮੈਲ ਕੱਢ ਕੇ ਬਾਹਰ ਸਿੱਟ ਦਿੱਤੀ ਤੇ ਆਪਣਾ ਜੀਵਨ ਸੱਚਾ ਤੇ ਸੁੱਚਾ ਨਿਰਮਲ ਬਣਾ ਲਿਆ। ਐਸੇ ਗੁਰਮੁਖਾਂ ਤੋਂ, ਐਸੇ ਗੁਰੂ ਕੇ ਸਿੱਖਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ। ਹਿਰਦੇ ਜਿਨ ਕੈ ਹਰ ਵਸੈ ਤਿਤ ਘਟ ਹੈ ਪ੍ਰਗਾਸ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸੱਚ ਦਾ ਵਾਸਾ ਹੈ, ਹਿਰਦੇ ਜਿਨ ਕੈ ਹਰ ਵਸੈ, ਉਹ ਹਰੀ ਰੂਪ ਪਰਮਾਤਮਾ। ਹਰ ਕੀ ਹੈ? ਜਿਹੜਾ ਸਭ ਨੂੰ ਹਰਿਆ ਭਰਿਆ ਕਰਦਾ। ਤੇ ਇੱਕ ਨਾਮ ਇਹਦਾ ਇਹ ਵੀ ਹੈ ਕਿ ਪਰਮਾਤਮਾ ਕੀ ਹੈ? ਪਰਮਾਤਮਾ ਸੱਚ ਹੈ। ਜਿੱਥੇ ਸੱਚ ਹੈ ਉੱਥੇ ਵਾਹਿਗੁਰੂ ਦਾ ਵਾਸਾ, ਜਿੱਥੇ ਝੂਠ ਹੈ ਉੱਥੇ ਪਰਮਾਤਮਾ ਦੀ ਕਿਰਪਾ ਨਹੀਂ ਹੈ। ਤਿਤ ਘਟ ਹੈ ਪ੍ਰਗਾਸ, ਤੇ ਕਹਿੰਦੇ ਭਾਈ ਉਹਨਾਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਪ੍ਰਗਾਸ ਭਾਵ ਹਨੇਰਾ ਚਲੇ ਗਿਆ ਤੇ ਚਾਨਣ ਹੋ ਗਿਆ। ਹੁਣ ਪ੍ਰਕਾਸ਼ ਤੇ ਹਨੇਰਾ ਵੀ ਇੱਕ ਦੂਸਰੇ ਦੇ ਵਿਰੋਧੀ ਸ਼ਬਦ ਨੇ। ਜਿੱਥੇ ਹਨੇਰਾ ਹੋਵੇਗਾ ਉੱਥੇ ਪ੍ਰਕਾਸ਼ ਨਹੀਂ ਹੋ ਸਕਦਾ, ਤੇ ਜਿੱਥੇ ਪ੍ਰਕਾਸ਼ ਹੈ ਉੱਥੇ ਹਨੇਰੇ ਦਾ ਕੋਈ ਕੰਮ ਨਹੀਂ। ਇਹ ਦੋਵੇਂ ਇੱਕ ਜਗ੍ਹਾ ਇਕੱਠੇ ਨਹੀਂ ਰਹਿ ਸਕਦੇ। ਤੇ ਮਹਾਰਾਜ ਕਹਿੰਦੇ ਭਾਈ ਜਿੰਨੀ ਦੇਰ ਤੱਕ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਨਹੀਂ ਹੁੰਦਾ, ਮਾਨੋ ਹਿਰਦੇ ਦੇ ਵਿੱਚ ਹਨੇਰਾ ਹੈ, ਝੂਠ ਹੈ, ਕੂੜ ਹੈ। ਤੇ ਜਦੋਂ ਸੱਚ ਆ ਗਿਆ, ਸੱਚ ਦਾ ਪ੍ਰਕਾਸ਼ ਆ ਗਿਆ, ਤੇ ਫਿਰ ਹਨੇਰਾ ਭੱਜ ਜਾਂਦਾ, ਹਨੇਰਾ ਨਿਕਲ ਜਾਂਦਾ।
ਹਿਰਦੇ ਜਿਨ ਕੇ ਹਰ ਵਸੈ, ਕਹਿੰਦੇ ਹਰੀ ਰੂਪ ਪਰਮਾਤਮਾ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ, ਤਿਤ ਘਟ ਹੈ ਪ੍ਰਗਾਸ, ਫਿਰ ਉਹਨਾਂ ਦੇ ਹਿਰਦੇ 'ਚ ਵੀ ਚਾਨਣ ਹੋ ਜਾਂਦਾ, ਪ੍ਰਗਾਸ਼ ਹੋ ਜਾਂਦਾ ਤੇ ਇਹ ਸਾਰਾ ਹਨੇਰਾ ਭੱਜ ਜਾਂਦਾ ਹੈ। ਭਾਵ ਅਗਿਆਨ ਦਾ ਹਨੇਰਾ ਦੂਰ ਹੋ ਜਾਣਾ ਤੇ ਗਿਆਨ ਦਾ ਦੀਵਾ ਬਲ ਜਾਣਾ, ਜੇ ਸੌਖੇ ਸ਼ਬਦਾਂ 'ਚ ਆਪਾਂ ਸਮਝਣਾ ਹੋਵੇ। ਮਨ ਮੇਰੇ ਹਰ ਹਰ ਨਿਰਮਲ ਧਿਆਏ, ਕਹਿੰਦੇ ਹੇ ਮੇਰੇ ਮਨਾ, ਹਰ ਹਰ ਨਿਰਮਲ ਧਿਆਏ, ਉਹ ਮਲ ਤੋਂ ਰਹਿਤ ਪਰਮਾਤਮਾ ਜਿਹਦੇ ਅੰਦਰ ਕੋਈ ਕਾਲਖ ਨਹੀਂ, ਜਿਹੜਾ ਉੱਜਲ ਹੈ, ਜਿਹੜਾ ਸੱਚਾ ਹੈ, ਕਹਿੰਦੇ ਉਹਨੂੰ ਧਿਆਇਆ ਕਰ, ਉਹਨੂੰ ਜਪਿਆ ਕਰ। ਧੁਰ ਮਸਤਕ ਜਿਨ ਕੋ ਲਿਖਿਆ, ਸੇ ਗੁਰਮੁਖ ਰਹੇ ਲਿਵ ਲਾਏ ਰਹਾਉ। ਕਹਿੰਦੇ ਭਾਈ ਜਿਨ੍ਹਾਂ ਦੇ ਮੱਥੇ ਦੇ ਉੱਪਰ ਚੰਗੇ ਲੇਖ ਵਾਹਿਗੁਰੂ ਪ੍ਰਮਾਤਮਾ ਨੇ ਲਿਖ ਦਿੱਤੇ, ਧੁਰ ਮਸਤਕ ਜਿਨ ਕੋ ਲਿਖਿਆ, ਧੁਰ ਦਰਗਾਹ ਤੋਂ, ਸੇ ਗੁਰਮੁਖ ਰਹੇ ਲਿਵ ਲਾਏ, ਉਹੀ ਗੁਰਮੁਖ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਵਿੱਚ ਸੁਰਤੀ ਜੋੜਦੇ ਆ। ਹੁਣ ਲੇਖ ਮਹਾਰਾਜ ਕਹਿੰਦੇ ਭਾਈ ਚੰਗੇ ਤੇ ਮਾੜੇ ਬੰਦਾ ਆਪ ਆਪਣੇ ਕਰਮਾਂ ਦੁਆਰਾ ਲਿਖਾਉਂਦਾ। ਜਿਹੋ ਜਿਹਾ ਅਸੀਂ ਆਪਣਾ ਕਰਮ ਕਰਦੇ ਹਾਂ, ਉਸ ਕਰਮ ਦੇ ਅਨੁਸਾਰ ਸਾਡਾ ਲੇਖ ਲਿਖਿਆ ਜਾਂਦਾ। ਜੇ ਤੇ ਚੰਗੇ ਕਰਮ ਕਰਾਂਗੇ ਤੇ ਸਾਡੇ ਲੇਖ ਚੰਗੇ ਲਿਖੇ ਜਾਣਗੇ, ਤੇ ਜੇ ਭਾਈ ਅਸੀਂ ਮਾੜੇ ਕਰਮ ਕਰਾਂਗੇ ਤੇ ਸਾਡੇ ਲੇਖ ਜਿਹੜੇ ਆ ਫਿਰ ਉਹ ਦੁੱਖਾਂ ਤਕਲੀਫਾਂ ਵਾਲੇ ਵੀ ਹੋਣਗੇ। ਇਸ ਕਰਕੇ ਧੁਰ ਦਰਗਾਹ ਤੋਂ ਜੋ ਮੱਥੇ ਤੇ ਲਿਖਿਆ ਹੋਇਆ, ਭਾਵ ਜਿਹੋ ਜਿਹਾ ਤੂੰ ਕਰਮ ਪੂਰਬਲੇ ਸਮੇਂ ਵਿੱਚ ਕੀਤਾ, ਉਸ ਕਰਮ ਦੇ ਅਨੁਸਾਰ ਤੈਨੂੰ ਦੁੱਖ ਸੁੱਖ ਚੰਗਾ ਮੰਦਾ, ਕਿਹੜੇ ਜਾਮੇ 'ਚ ਜਾਣਾ, ਕਿਹੜੀ ਜੂਨੀ 'ਚ ਜਾਣਾ, ਭਾਈ ਉਹਦਾ ਨਿਰਣਾ ਫਿਰ ਹੋਣਾ। ਇਸ ਕਰਕੇ ਮਨੁੱਖਾ ਜਾਮੇ ਦੇ ਅੰਦਰ ਤੇਰੇ ਕੋਲੇ ਸਭ ਤੋਂ ਸਰਬੋਤਮ ਉੱਤਮ ਸਮਾਂ ਹੈ ਕਿ ਆਪਣੇ ਕੀਤੇ ਹੋਏ ਲੇਖੇ ਨੂੰ ਕਟਾ ਸਕਦਾ, ਮੇਟ ਸਕਦਾ, ਵਾਹਿਗੁਰੂ ਦੇ ਨਾਮ ਦੀ ਭਗਤੀ ਸ਼ਬਦ ਦਾ ਆਸਰਾ ਲੈ ਕੇ ਆਪਣਾ ਅੱਗਾ ਸਵਾਰ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਧੁਰ ਮਸਤਕ ਜਿਨ ਕੋ ਲਿਖਿਆ, ਜਿਨ੍ਹਾਂ ਦੇ ਧੁਰ ਦਰਗਾਹ ਤੋਂ ਵਾਹਿਗੁਰੂ ਨੇ ਕਿਰਪਾ ਕਰਕੇ ਤਰਸ ਕਰਕੇ ਲੇਖ ਲਿਖ ਦਿੱਤੇ, ਚੌਂਕੜਾ ਮਾਰ ਕੇ ਬਹਿਣਗੇ ਵੀ ਉਹੀ, ਭਜਨ ਵੀ ਉਹੀ ਕਰਨਗੇ, ਸਿਮਰਨ ਵੀ ਉਹੀ ਕਰਨਗੇ। ਹਰ ਇੱਕ ਬੰਦਾ ਨਹੀਂ ਕਰ ਸਕਦਾ। ਹੁਣ ਉਦਾਹਰਣ ਦੇ ਤੌਰ ਤੇ ਆਪਾਂ ਸਮਝੀਏ, ਗੁਰੂ ਕੀ ਗੁਰਬਾਣੀ ਤੇ ਸਾਰੇ ਪਾਸੇ ਅਵੇਲੇਬਲ ਆ ਨਾ, ਕਿਸੇ ਤੋਂ ਕੋਈ ਓਹਲਾ ਤੇ ਹੈ ਨਹੀਂ। ਭਾਈ ਜਿੰਨਾ ਕੋਈ ਚਾਹੇ ਜਿੰਨਾ ਮਰਜ਼ੀ ਬਾਣੀ ਪੜ੍ਹ ਲਵੇ। ਅੱਜ ਕੱਲ੍ਹ ਤੇ ਟੈਕਨੋਲੋਜੀ ਦਾ ਇੰਨਾ ਵਿਸਥਾਰ ਹੋ ਗਿਆ ਵੀ ਤੁਸੀਂ ਭਾਈ ਆਪਦੇ ਟੈਲੀਫੋਨ ਵਿੱਚ ਹੀ ਸਾਰਾ ਕੁਝ ਲਈ ਫਿਰਦੇ ਹੋ, ਜਿੱਥੇ ਮਰਜ਼ੀ ਬਹਿ ਕੇ ਸ਼ਬਦ ਸੁਣ ਲਓ, ਕੀਰਤਨ ਸੁਣ ਲਓ, ਕਥਾ ਸੁਣ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਬਾਣੀ ਆਪਾਂ ਨੂੰ ਮਿਲ ਜਾਂਦੀ, ਭਾਵੇਂ ਤੁਸੀਂ ਬਹਿ ਕੇ ਸਹਿਜ ਪਾਠ ਸਾਹਿਬ ਕਰੀ ਜਾਓ ਜੇ ਤੁਹਾਡੀ ਇੱਛਾ ਹੈ ਤੇ। ਸੋ ਭਾਵ ਕਹਿਣ ਤੋਂ ਮੇਰਾ ਇਹ ਆ ਵੀ ਅੱਜ ਕੱਲ੍ਹ ਟੈਕਨੋਲੋਜੀ ਦੇ ਦੁਆਰਾ ਸਾਡੇ ਕੋਲ ਕੋਈ ਬਹਾਨਾ ਨਹੀਂ ਰਹਿ ਗਿਆ, ਬਹੁਤ ਕੁਝ ਉਪਲਬਧ ਆ। ਪਰ ਗੱਲ ਇੱਥੇ ਆ ਕੇ ਰੁਕਦੀ ਹੈ ਵੀ ਅਸੀਂ ਸੰਸਾਰ ਦੀਆਂ ਫਿਲਮਾਂ, ਗਾਣੇ, ਵੀਡੀਓ ਤੇ ਬਹੁਤ ਦੇਖਦੇ ਹਾਂ, ਮਿਲੀਅਨ ਮਿਲੀਅਨ ਵਿਊਜ਼ ਉਹਨਾਂ ਦੇ ਹੋ ਜਾਂਦੇ ਆ, ਪਰ ਗੁਰੂ ਕੀ ਗੁਰਬਾਣੀ ਨੂੰ ਪਿਆਰ ਕਰਨ ਵਾਲੇ, ਸੁਣਨ ਵਾਲੇ ਬਹੁਤ ਵਿਰਲੇ ਆ।
ਪਰ ਇੱਥੇ ਕਿਸੇ ਦੇ ਉੱਪਰ ਪਾਬੰਦੀ ਤੇ ਹੈ ਨਹੀਂ, ਨਾ ਕਿਸੇ ਦੇ ਉੱਪਰ ਇਹ ਕੰਡੀਸ਼ਨ ਹੈ, ਪਰ ਉਸ ਪਾਸੇ ਵੱਲ ਮਨ ਨਹੀਂ ਮੁੜਦਾ, ਦਿਲ ਨਹੀਂ ਕਰਦਾ। ਸਵੇਰੇ ਉੱਠਦਿਆਂ ਸਾਰ ਪਹਿਲਾਂ ਸੰਸਾਰ ਦੇ ਆਲੇ ਦੁਆਲੇ ਦੀ ਸਾਰੀ ਖਬਰ, ਸਾਰੀਆਂ ਫਿਲਮਾਂ, ਵੀਡੀਓ ਵੇਖਦੇ ਹਾਂ। ਕੋਈ ਵਿਰਲਾ ਵਿਰਲਾ ਗੁਰਮੁਖ ਆ ਜਿਹੜਾ ਉੱਠ ਕੇ ਸਭ ਤੋਂ ਪਹਿਲਾਂ ਇਹ ਦੇਖਦਾ ਵੀ ਸੱਚਖੰਡ ਦਰਬਾਰ ਸਾਹਿਬ ਤੋਂ ਅੱਜ ਹੁਕਮਨਾਮਾ ਆਇਆ, ਉਹਦੀ ਕਥਾ ਆਈ ਆ, ਮੈਂ ਉਹ ਕਥਾ ਸੁਣਾਂ। ਤੇ ਜਦੋਂ ਥੱਲੇ ਵੇਖਦੇ ਆ ਕਿ ਭਾਈ 1 ਘੰਟੇ ਦੀ ਕਥਾ ਆ, ਤੇ ਫਿਰ ਉਹ ਕਹਿੰਦਾ ਰਹਿਣ ਦਿਓ ਜੀ, ਸਕਿੱਪ ਕਰ ਦਿਓ, ਇੰਨਾ ਟਾਈਮ ਨਹੀਂ ਹੈ। 2-2 2.5-2.5 ਘੰਟੇ ਫਿਲਮ ਤੇ ਵੇਖ ਸਕਦੇ ਆ, ਪਰ ਅੱਧਾ ਘੰਟਾ ਗੁਰੂ ਕੇ ਸ਼ਬਦ ਦੀ ਕਥਾ ਸੁਣਨੀ ਬੜੀ ਔਖੀ ਲੱਗਦੀ ਆ, ਮਨ ਨੂੰ ਚੰਗਾ ਨਹੀਂ ਲੱਗਦਾ। ਤੇ ਇਸ ਕਰਕੇ ਸਾਡਾ ਮਨ ਸਾਨੂੰ ਉਸ ਪਾਸੇ ਵੱਲ ਜਾਣ ਨਹੀਂ ਦਿੰਦਾ। ਤੇ ਇਹ ਸਾਰਾ ਕੁਝ ਕਿਉਂ ਹੋ ਰਿਹਾ ਭਾਈ? ਕਿਉਂਕਿ ਸਾਡੇ ਲੇਖ, ਸਾਡੇ ਕਰਮ ਐਸੇ ਹਨ ਜਿਹੜੇ ਗੁਰੂ ਦੇ ਪਾਸੇ ਵੱਲ ਜਾਣ ਵਾਸਤੇ ਸਾਨੂੰ ਪ੍ਰੇਰਦੇ ਨਹੀਂ, ਗੁਰੂ ਦੇ ਪਾਸੇ ਵੱਲੋਂ ਤੋੜ ਕੇ ਰੱਖਣ ਵਾਲੇ ਪਾਸੇ ਵੱਲ ਬਹੁਤਾ ਖਿੱਚਦੇ ਆ। ਸੋ ਉਹੋ ਜਿਹੇ ਲੇਖ ਸਾਡੇ ਲਿਖੇ ਹੋਏ ਆ ਜਿਸ ਕਰਕੇ ਅਸੀਂ ਜਾਣ ਬੁੱਝ ਕੇ ਤੇ ਚਲੋ ਨਹੀਂ ਕਰਦੇ, ਪਰ ਸਾਡੀ ਵੱਸ ਨਹੀਂ ਚੱਲਦਾ ਵੀ ਗੁਰੂ ਕੇ ਪਾਸੇ ਵੱਲ ਨੂੰ ਮੁੜਨਾ ਬੜਾ ਔਖਾ ਲੱਗਦਾ ਤੇ ਸੰਸਾਰ ਵੱਲ ਨੂੰ ਜਾਣਾ ਬੜਾ ਸੌਖਾ ਲੱਗਦਾ। ਕੋਈ ਵਿਰਲਾ ਵਿਰਲਾ ਹੈ ਜਿਹੜਾ ਭਾਈ ਸੰਸਾਰ ਨੂੰ ਛੱਡ ਕੇ ਨਿਰੰਕਾਰ ਦੇ ਪਾਸੇ ਵੱਲ ਤੁਰਦਾ। ਤੇ ਮਹਾਰਾਜ ਕਹਿੰਦੇ ਭਾਈ ਧੁਰ ਮਸਤਕ ਜਿਨ ਕੋ ਲਿਖਿਆ, ਜਿਨ੍ਹਾਂ ਦੇ ਮਸਤਕ ਤੇ ਧੁਰ ਦਰਗਾਹ ਤੋਂ ਵਾਹਿਗੁਰੂ ਨੇ ਕਿਰਪਾ ਕਰਕੇ ਤਰਸ ਕਰਕੇ ਚੰਗੇ ਲੇਖ ਲਿਖ ਦਿੱਤੇ, ਉਹੀ ਇਸ ਪਾਸੇ ਵੱਲ ਤੁਰਦੇ ਆ। ਬਾਕੀ ਭਾਈ ਚਾਹ ਕੇ ਵੀ ਇਸ ਪਾਸੇ ਵੱਲ ਨਹੀਂ ਤੁਰ ਸਕਦੇ, ਕਿਉਂਕਿ ਉਹਨਾਂ ਦਾ ਕਰਮ, ਉਹਨਾਂ ਦਾ ਲੇਖ ਐਸਾ ਹੈ ਕਿ ਉਹ ਕੋਈ ਨਾ ਕੋਈ ਅੜਿੱਕਾ ਉਹਨਾਂ ਲਈ ਬਣਦਾ ਹੈ। ਸੇ ਗੁਰਮੁਖ ਰਹੇ ਲਿਵ ਲਾਏ, ਉਹ ਗੁਰਮੁਖ ਹੀ ਲਿਵ ਜੋੜ ਕੇ ਵਾਹਿਗੁਰੂ ਪ੍ਰਮਾਤਮਾ ਨਾਲ ਬਹਿ ਸਕਦੇ ਹਨ। ਰਹਾਉ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ ਕੇਵਲ ਉਸ ਦਾ ਨਾਮ ਹੈ। ਇੱਥੇ ਵਿਸ਼ਰਾਮ ਵੀ ਇਸ ਦੇ ਅਰਥ ਕਰਾਂਗੇ ਜੀ। ਹਰ ਸੰਤੋ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ। ਕਹਿੰਦੇ ਹੇ ਵਾਹਿਗੁਰੂ ਪ੍ਰਮਾਤਮਾ ਪਿਆਰੇ ਰੱਬ ਦਿਓ ਸੰਤੋ, ਹਰ ਸੰਤੋ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ। ਉਹ ਪਰਮਾਤਮਾ ਸਭ ਵਿੱਚ ਪ੍ਰਤੀਪੂਰਨ ਹੋ ਰਿਹਾ, ਸਾਰਿਆਂ ਦੇ ਅੰਦਰ ਉਹਦੀ ਜੋਤ ਵਰਤ ਰਹੀ ਹੈ। ਨਿਕਟ ਵਸੈ ਭਰਪੂਰ, ਕਹਿੰਦੇ ਉਹ ਲਾਗੇ ਹੀ ਆ, ਕਿਤੇ ਦੂਰ ਨਹੀਂ ਬੈਠਾ, ਤੇਰੇ ਤੋਂ ਗੁਆਚਾ ਨਹੀਂ। ਪਰ ਮਨੁੱਖ ਦਾ ਇਹ ਸੁਭਾਅ ਆ ਵੀ ਉਹ ਕਿਤੇ ਪਹਾੜਾਂ 'ਚ ਲੱਭਦਾ ਫਿਰਦਾ, ਕਿਤੇ ਜੰਗਲਾਂ 'ਚ ਲੱਭਦਾ ਫਿਰਦਾ। ਕੋਈ ਕਹਿੰਦਾ ਜੀ ਫਲਾਣੀ ਜਗ੍ਹਾ ਤੇ ਮੱਥਾ ਟੇਕੋ, ਕੋਈ ਕਹਿੰਦਾ ਜੀ ਫਲਾਣੀ ਜਗ੍ਹਾ ਤੇ ਚਲੇ ਜਾਓ। ਭਾਵ ਸਾਨੂੰ ਇਹ ਲੱਗਦਾ ਵੀ ਪਰਮਾਤਮਾ ਕਿਤੇ ਦੂਰ ਆ ਜਾਂ ਇੱਥੇ ਨਹੀਂ ਹੈਗਾ, ਉਸ ਥਾਂ ਤੇ ਆ ਜੀ, ਉਸ ਜਗ੍ਹਾ ਤੇ ਨਹੀਂ ਜੀ, ਫਲਾਣੀ ਜਗ੍ਹਾ ਤੇ ਆ। ਤੇ ਮਹਾਰਾਜ ਕਹਿੰਦੇ ਭਾਈ ਉਹ ਤੇ ਹਰ ਇੱਕ ਦੇ ਵਿੱਚ ਆ, ਸਾਰਿਆਂ ਵਿੱਚ ਪ੍ਰਤੀਪੂਰਨ ਹੋ ਰਿਹਾ। ਇਸ ਕਰਕੇ ਹਰ ਸੰਤੋ ਦੇਖੋ ਨਦਰ ਕਰ, ਕਹਿੰਦੇ ਨਦਰ ਕਰਕੇ, ਦ੍ਰਿਸ਼ਟੀ ਕਰਕੇ ਦੇਖਣਾ ਕਰ, ਆਪਣੇ ਅੰਦਰ ਨੂੰ ਖੋਜ, ਤੈਨੂੰ ਪਤਾ ਲੱਗ ਜਾਏ ਪ੍ਰਮਾਤਮਾ ਤੇਰੇ ਤੋਂ ਦੂਰ ਨਹੀਂ ਹੈ। ਕਰ ਨਿਕਟ ਵਸੈ ਭਰਪੂਰ, ਤੇਰੇ ਲਾਗੇ ਹੀ ਵਸਦਾ, ਪਰ ਤੂੰ ਉਹਨੂੰ ਦੇਖ ਨਹੀਂ ਰਿਹਾ, ਤੂੰ ਉਹਨੂੰ ਸਮਝ ਨਹੀਂ ਰਿਹਾ ਹੈ। ਗੁਰਮਤਿ ਜਿਨੀ ਪਛਾਣਿਆ ਸੇ ਦੇਖੇ ਸਦਾ ਹਜ਼ੂਰ। ਗੁਰੂ ਦੀ ਮੱਤ ਨੂੰ ਗ੍ਰਹਿਣ ਕਰਕੇ ਹੀ ਉਸ ਦੀ ਪਛਾਣ ਹੁੰਦੀ ਹੈ। ਗੁਰਮਤਿ ਜਿਨੀ ਪਛਾਣਿਆ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਸੁਣਿਆ, ਸੁਣ ਕੇ ਆਪਣੇ ਜੀਵਨ 'ਚ ਮੰਨਿਆ, ਫਿਰ ਉਹਨਾਂ ਨੂੰ ਪਹਿਚਾਣ ਹੋ ਜਾਂਦੀ ਵੀ ਰੱਬ ਕਿਤੇ ਦੂਰ ਨਹੀਂ, ਪਰਮਾਤਮਾ ਕਿਤੇ ਬਾਹਰ ਨਹੀਂ ਬੈਠਾ, ਉਹ ਤੇ ਮੇਰੇ ਅੰਗ ਸੰਗ ਆ, ਹਮੇਸ਼ਾ ਮੇਰੇ ਨਾਲ ਆ।
ਸੇ ਦੇਖੈ ਸਦਾ ਹਜ਼ੂਰ। ਤੇ ਕਹਿੰਦੇ ਉਹ ਫਿਰ ਸਦਾ ਆਪਣੇ ਲਾਗੇ ਹੀ ਸਮਝਦੇ ਆ ਵੀ ਭਾਈ ਚਾਰ ਚੁਫੇਰੇ ਜੋ ਵੀ ਕੁਝ ਮੈਨੂੰ ਨਜ਼ਰ ਆ ਰਿਹਾ ਉਹ ਵਾਹਿਗੁਰੂ ਦਾ ਹੀ ਅੰਸ਼ ਹੈ, ਇਸ ਕਰਕੇ ਪ੍ਰਮਾਤਮਾ ਮੇਰੇ ਅੰਗ ਸੰਗ ਹੈ, ਮੇਰੇ ਨਾਲ ਹੈ, ਮੇਰੇ ਤੋਂ ਕਿਤੇ ਦੂਰ ਨਹੀਂ। ਗੁਰਮੁਖਾਂ ਨੂੰ ਪਛਾਣ ਹੁੰਦੀ ਹੈ। ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆਂ ਦੂਰ। ਮਹਾਰਾਜ ਕਹਿੰਦੇ ਹੁਣ ਦੇਖੋ ਸਮਝੋ, ਜਿਨ ਗੁਣ ਤਿਨ ਸਦ ਮਨ ਵਸੈ, ਕਹਿੰਦੇ ਜਿਨ੍ਹਾਂ ਦੇ ਕੋਲ ਗੁਣ ਆ ਉਹਨਾਂ ਦੇ ਹਿਰਦੇ 'ਚ ਹੀ ਪ੍ਰਮਾਤਮਾ ਦਾ ਵਾਸਾ ਹੈ। ਔਗਣਵੰਤਿਆਂ ਦੂਰ, ਤੇ ਔਗਣਵੰਤੇ ਜਿਨ੍ਹਾਂ ਦੇ ਗੁਣ ਚੰਗੇ ਨਹੀਂਗੇ ਉਹਨਾਂ ਵਾਸਤੇ ਪ੍ਰਮਾਤਮਾ ਦੂਰ ਆ। ਹੁਣ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਸੁਣ ਕੇ ਮੰਨ ਕੇ ਸੱਚ ਦਾ ਪ੍ਰਕਾਸ਼ ਹੋ ਗਿਆ, ਉਹ ਗਲਤੀ ਨਹੀਂ ਕਰਦੇ, ਉਹ ਕਿਸੇ ਦਾ ਹੱਕ ਨਹੀਂ ਮਾਰਦੇ, ਉਹ ਝੂਠ ਨਹੀਂ ਬੋਲਦੇ, ਇਸ ਕਰਕੇ ਪ੍ਰਮਾਤਮਾ ਤੇ ਉਹਨਾਂ ਦੇ ਵਿੱਚ ਹੀ ਵਸਦਾ, ਕਿਉਂਕਿ ਪ੍ਰਮਾਤਮਾ ਸੱਚਾ ਹੈ। ਤੇ ਜਿਹੜੇ ਭਾਈ ਹਜੇ ਔਗਣਵੰਤੇ ਆ, ਭਾਵ ਜਿਹੜੇ ਕਹਿੰਦੇ ਕੋਈ ਨਹੀਂ ਸਾਰੀ ਦੁਨੀਆ ਕਰਦੀ, ਮੈਂ ਕਰ ਲਿਆ ਤਾਂ ਕੀ ਹੋ ਗਿਆ, ਜੇ ਮੈਂ ਕਰ ਵੀ ਦਿੱਤਾ ਤੇ ਮੇਰੇ ਕੋਲ ਪੈਸੇ ਹੈਗੇ, ਮੈਨੂੰ ਕੋਈ ਛੁਡਾ ਥੋੜ੍ਹਾ, ਮੈਨੂੰ ਕੋਈ ਫਸਾ ਥੋੜ੍ਹਾ ਸਕਦਾ, ਮੈਂ ਆਪੇ ਛੁੱਟ ਜਾਣਾ, ਕਿਸੇ ਦੀ ਕੋਈ ਜ਼ਰੂਰਤ ਥੋੜ੍ਹਾ। ਸਾਡਾ ਤੇ ਭਾਈ ਸਰਕਾਰੇ ਦਰਬਾਰੇ ਏਡਾ ਨਾਂ ਚੱਲਦਾ, ਭਾਵੇਂ ਅਸੀਂ ਬੰਦਾ ਵੀ ਮਾਰ ਦਈਏ ਸਾਨੂੰ ਕੋਈ ਕੁਝ ਨਹੀਂ ਕਹਿ ਸਕਦਾ। ਉਹਨਾਂ ਨੂੰ ਇਹ ਲੱਗਦਾ ਵੀ ਰੱਬ ਦੂਰ ਬੈਠਾ, ਮੇਰੀ ਚੱਲਦੀ ਆ, ਮੇਰਾ ਜ਼ੋਰ ਆ, ਇਸ ਕਰਕੇ ਉਹਨਾਂ ਲਈ ਪ੍ਰਮਾਤਮਾ ਦੂਰ ਆ, ਵੀ ਸਾਨੂੰ ਕੌਣ ਕੀ ਕਰ ਸਕਦਾ, ਸਾਡਾ ਕਿਸੇ ਨੇ ਕੀ ਵਿਗਾੜ ਲੈਣਾ। ਤੇ ਇੱਕ ਐਸੇ ਆ ਉਹ ਕਹਿੰਦੇ ਨਹੀਂ ਭਾਈ ਪ੍ਰਮਾਤਮਾ ਵੇਖਦਾ, ਭਾਈ ਬੰਦਾ ਭਾਵੇਂ ਕੁਛ ਕਵੇ ਨਾ ਕਵੇ, ਗਰੀਬ ਦਾ ਹੱਕ ਮਾਰ ਕੇ ਖਾਵਾਂਗੇ, ਉਹ ਮੂੰਹ ਤੋਂ ਬੋਲੇ ਨਾ ਬੋਲੇ, ਪਰ ਰੱਬ ਦੇਖਦਾ, ਉਹਦੀ ਲਾਠੀ ਜਦੋਂ ਪੈਣੀ ਭਾਈ ਉਹਦਾ ਸਾਡੇ ਤੋਂ ਹਿਸਾਬ ਨਹੀਂ ਦਿੱਤਾ ਜਾਣਾ। ਉਹਨਾਂ ਦੇ ਵਾਸਤੇ ਪ੍ਰਮਾਤਮਾ ਲਾਗੇ ਹੀ ਆ ਵੀ ਉਹ ਮੈਨੂੰ ਦੇਖ ਰਿਹਾ। ਇਸ ਕਰਕੇ ਮਹਾਰਾਜ ਕਹਿੰਦੇ ਜਿਨ ਗੁਣ ਤਿਨ ਸਦ ਮਨ ਵਸੇ, ਜਿਹੜੇ ਚੰਗੇ ਗੁਣਾਂ ਦੇ ਮਾਲਕ ਆ ਉਹ ਕਹਿੰਦੇ ਭਾਈ ਪ੍ਰਮਾਤਮਾ ਦੇਖ ਰਿਹਾ, ਉਹ ਤੋਂ ਇੱਥੇ ਹੀ ਆ, ਸਾਰਾ ਕੁਝ ਉਹਦੀ ਨਜ਼ਰ ਦੇ ਥੱਲੇ ਆ। ਔਗਣਵੰਤਿਆਂ ਦੂਰ, ਤੇ ਜਿਹੜੇ ਹੰਕਾਰੀ ਹੋ ਚੁੱਕੇ ਆ, ਲੋਭੀ ਲਾਲਚੀ ਹੋ ਚੁੱਕੇ, ਉਹ ਕਹਿੰਦੇ ਕਿਹੜਾ ਰੱਬ ਆ ਜੀ, ਅਸੀਂ ਤੇ ਮੰਨਦੇ ਨਹੀਂ, ਰੱਬ ਤੇ ਹੈ ਹੀ ਨਹੀਂ, ਉਹਨਾਂ ਵਾਸਤੇ ਪ੍ਰਮਾਤਮਾ ਦੂਰ ਹੈ। ਮਨਮੁਖ ਗੁਣ ਤੇ ਬਾਹਰੇ, ਬਿਨ ਨਾਵੈ ਮਰਦੇ ਝੂਰ। ਤੇ ਕਹਿੰਦੇ ਜਿਹੜੇ ਮਨਮੁਖ ਆ ਗੁਣ ਤੈ ਬਾਹਰੇ, ਉਹ ਗੁਣਾਂ ਤੋਂ ਵਾਂਝੇ ਆ। ਬਿਨ ਨਾਵੈ ਮਰਦੇ ਝੂਰ, ਫਿਰ ਨਾਮ ਤੋਂ ਬਗੈਰ ਝੂਰ ਝੂਰ ਖਪਤ ਹੋ ਜਾਂਦੇ ਹਨ, ਮਰ ਜਾਂਦੇ ਹਨ ਸੰਸਾਰ ਤੋਂ। ਮਨਮੁਖ, ਮਨਮੁਖ ਕੌਣ ਹੈ? ਆਪਾਂ ਪਹਿਲਾਂ ਵੀ ਇਹਦੇ ਬਾਰੇ ਵਿਚਾਰ ਕਰ ਚੁੱਕੇ ਹਾਂ। ਜਿਹੜਾ ਮਨ ਦੀ ਗੱਲ ਮੰਨਦਾ, ਜਿਹੜਾ ਮਨ ਨੂੰ ਮੁੱਖ ਰੱਖਦਾ। ਗੁਰਮੁਖ ਹੈ ਜਿਹੜਾ ਗੁਰੂ ਦੇ ਸ਼ਬਦ ਨੂੰ ਮੁੱਖ ਰੱਖ ਕੇ ਚੱਲਦਾ ਵੀ ਮੇਰਾ ਗੁਰੂ ਮੈਨੂੰ ਆਹ ਕਹਿੰਦਾ, ਗੁਰੂ ਦੀ ਬਾਣੀ ਆਹ ਕਹਿੰਦੀ, ਗੁਰੂ ਦਾ ਸਿਧਾਂਤ ਆਹ ਕਹਿੰਦਾ, ਇਸ ਕਰਕੇ ਮੈਂ ਤੇ ਭਾਈ ਗੁਰੂ ਕਾ ਸਿੱਖ ਹੋਣ ਦੇ ਨਾਤੇ ਜੋ ਗੁਰੂ ਕਹਿ ਰਿਹਾ ਉਹਨੂੰ ਮੰਨਣਾ, ਉਹਨੂੰ ਕਹਿੰਦੇ ਆ ਜੀ ਗੁਰਮੁਖ। ਤੇ ਮਨਮੁਖ ਕਹਿੰਦਾ ਜੀ ਮੇਰਾ ਤਾਂ ਮਨ ਕਹਿੰਦਾ ਇਦਾਂ ਕਰ ਲਈਏ, ਮੇਰਾ ਮਨ ਕਹਿੰਦਾ ਇਦਾਂ ਕਰ ਲਈਏ ਜੀ, ਮੈਂ ਮਨ ਦੇ ਪਿੱਛੇ ਲੱਗਦਾ, ਉਹ ਹੈ ਮਨਮੁਖ, ਜਿਹੜਾ ਮਨ ਨੂੰ ਮੁੱਖ ਰੱਖ ਕੇ ਚੱਲਦਾ। ਤੇ ਮਹਾਰਾਜ ਕਹਿੰਦੇ ਮਨਮੁਖ ਗੁਣ ਤੈ ਬਾਹਰੇ, ਜਿਹੜੇ ਮਨ ਦੇ ਪਿੱਛੇ ਲੱਗਦੇ ਆ ਜੀ ਮੇਰਾ ਤੇ ਦਿਲ ਇਦਾਂ ਕਰਦਾ, ਮੇਰਾ ਤੇ ਮਨ ਇਦਾਂ ਕਰਦਾ ਜੀ, ਮੈਂ ਕਿਸੇ ਤੋਂ ਕੀ ਲੈਣਾ, ਸੰਸਾਰ ਤੇ ਕੌਣ ਹੁੰਦਾ ਮੈਨੂੰ ਰੋਕਣ ਟੋਕਣ ਵਾਲਾ, ਇਹ ਮੇਰੀ ਲਾਈਫ ਆ, ਮੈਂ ਜੋ ਮਰਜ਼ੀ ਕਰਾਂ, ਤੁਸੀਂ ਕੌਣ ਆ ਮੈਨੂੰ ਕਹਿਣ ਵਾਲੇ। ਉਹ ਫਿਰ ਮਨ ਦੇ ਪਿੱਛੇ ਲੱਗਦੇ ਨਾ ਵੀ ਮੈਂ ਜੋ ਕਹਿੰਦਾ ਜੀ ਉਹ ਠੀਕ ਹੈ, ਮੈਂ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਗੁਣ ਤੈ ਬਾਹਰੇ, ਕਹਿੰਦੇ ਉਹ ਫਿਰ ਗੁਣਾਂ ਤੋਂ ਵਾਂਝੇ ਰਹਿ ਗਏ, ਉਹਨਾਂ ਅੰਦਰ ਮੈਂ ਆ ਗਈ, ਇਸ ਕਰਕੇ ਉਹਨਾਂ ਦੇ ਅੰਦਰ ਗੁਣ ਨਹੀਂ ਆਏ। ਬਿਨ ਨਾਵੈ ਮਰਦੇ ਝੂਰ, ਫਿਰ ਗੁਰੂ ਦੇ ਨਾਮ ਨੂੰ ਗ੍ਰਹਿਣ ਨਹੀਂ ਕਰਦੇ।
ਗੁਰੂ ਦੇ ਨਾਮ ਨੂੰ ਗ੍ਰਹਿਣ ਕਰਨਾ ਕੀ ਆ ਵੀ ਗੁਰੂ ਨੇ ਕਹਿਤਾ ਤੇ ਸਿੱਖ ਨੇ ਮੰਨ ਲਿਆ। ਇਹੀ ਆ ਨਾ ਵੀ ਗੁਰੂ ਸਾਹਿਬ ਦਾ ਜੋ ਹੁਕਮ ਹੈ ਸਿੱਖ ਨੇ ਮੰਨ ਲਿਆ, ਇਹਨੂੰ ਹੋ ਗਿਆ ਕਿ ਗੁਰੂ ਦੇ ਸ਼ਬਦ ਨੂੰ ਸੁਣਿਆ, ਸੁਣ ਕੇ ਆਪਣੇ ਜੀਵਨ 'ਚ ਮੰਨਿਆ, ਗ੍ਰਹਿਣ ਕੀਤਾ। ਇੱਕ ਐਸੇ ਵੀ ਹਨ ਜਿਹੜੇ ਸੁਣਦੇ ਵੀ ਆ ਤੇ ਸੁਣ ਕੇ ਕਹਿੰਦੇ ਨਹੀਂ ਨਹੀਂ ਇਦਾਂ ਨਹੀਂ ਕਿਹਾ, ਉਦੋਂ ਟਾਈਮ ਹੋਰ ਸੀ, ਹੁਣ ਟਾਈਮ ਹੋਰ ਆ। ਭਾਵ ਗੁਰੂ ਦੇ ਸ਼ਬਦ ਨੂੰ ਹੀ ਜਿਹੜਾ ਉਹ ਗਲਤ ਸਾਬਤ ਕਰਨ ਤੁਰੇ ਹੋਏ ਆ ਵੀ ਗੁਰੂ ਇਦਾਂ ਨਹੀਂ ਇਦਾਂ ਕਹਿੰਦਾ, ਤੇ ਜਦੋਂ ਗੁਰੂ ਨੇ ਸ਼ਬਦ ਰਚਿਆ ਸੀ ਉਸ ਵੇਲੇ ਸਮਾਂ ਹੋਰ ਸੀ, ਅੱਜ ਸਮਾਂ ਹੋਰ ਆ। ਇਸ ਕਰਕੇ ਗੁਰੂ ਨੇ ਜੋ ਕਿਹਾ ਅਸੀਂ ਉਹ ਨਹੀਂ ਮੰਨਣਾ, ਸਾਨੂੰ ਜਿੱਦਾਂ ਠੀਕ ਲੱਗਦਾ ਉਹ ਮੰਨਾਂਗੇ, ਜਾਂ ਉਹਦੇ ਵਿੱਚੋਂ ਜਿੰਨਾ ਕੁ ਸਾਨੂੰ ਫਿੱਟ ਬਹਿੰਦਾ ਓਨਾ ਕੁ ਮੰਨਾਂਗੇ। ਭਾਵ ਸਾਰਾ ਨਹੀਂ ਅਸੀਂ ਮੰਨਣਾ। ਜੇ ਤਾਂ ਸਾਰੀ ਗੱਲ ਮੈਨੂੰ ਚੰਗੀ ਲੱਗਦੀ ਆ, ਮੇਰਾ ਉਹਦੇ 'ਚ ਫਾਇਦਾ ਹੁੰਦਾ ਤਾਂ ਮੈਂ ਸਾਰੀ ਤੇ ਜ਼ੋਰ ਦੇਣਾ ਜੀ ਨਹੀਂ ਸਾਰੀ ਮੰਨਣੀ ਚਾਹੀਦੀ ਆ। ਤੇ ਜੇ ਕਿਤੇ ਮੇਰੇ 'ਚ ਕੋਈ ਕਮੀ ਆ ਜਾਂ ਮੇਰੇ ਅੰਦਰ ਕੋਈ ਘਾਟ ਆ ਤੇ ਮੈਂ ਕਹਿੰਦਾ ਨਹੀਂ ਨਹੀਂ ਜੀ ਉਹ ਤੁਹਾਨੂੰ ਭੁਲੇਖਾ ਲੱਗਾ, ਮਹਾਰਾਜ ਨੇ ਇਦਾਂ ਨਹੀਂ ਇਦਾਂ ਕਿਹਾ, ਕਿਉਂਕਿ ਮੈਂ ਆਪਣੇ ਆਪ ਨੂੰ ਜਸਟੀਫਾਈ ਕਰਨਾ ਚਾਹੁੰਦਾ ਵੀ ਮੈਂ ਜੋ ਕਹਿ ਰਿਹਾ ਉਹ ਠੀਕ ਆ, ਗੁਰੂ ਦਾ ਸ਼ਬਦ ਤੁਹਾਨੂੰ ਸਮਝ ਨਹੀਂ ਆ ਰਿਹਾ। ਮਨਮੁਖ ਗੁਣ ਤੈ ਬਾਹਰੇ, ਤੇ ਕਹਿੰਦੇ ਫਿਰ ਉਹ ਗੁਣਾਂ ਤੋਂ ਬਾਹਰੇ ਹੋ ਜਾਂਦੇ ਹਨ। ਬਿਨ ਨਾਵੈ ਮਰਦੇ ਝੂਰ, ਫਿਰ ਸੰਸਾਰ ਵਿੱਚ ਝੂਰ ਝੂਰ ਕੇ ਖਤਮ ਹੋ ਜਾਂਦੇ ਹਨ, ਮਰ ਜਾਂਦੇ ਹਨ। ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਰੱਬ ਨੇ ਸਾਡਾ ਕੀ ਕੀਤਾ, ਰੱਬ ਹੈ ਨਹੀਂ ਸੰਸਾਰ ਤੇ, ਰੱਬ ਹੁੰਦਾ ਤੇ ਆਹ ਨਾ ਹੁੰਦਾ, ਫਲਾਣਾ ਕੰਮ ਹੋ ਜਾਂਦਾ, ਜੇ ਮੇਰੀ ਸੁਣਦਾ ਫਲਾਨੇ ਦੀ ਕਿਉਂ ਨਹੀਂ ਸੁਣਦਾ। ਭਾਵ ਤਾਨੇ ਮਿਹਣੇ ਮਾਰਦਿਆਂ ਝੂਰ ਝੂਰ ਕੇ ਸੰਸਾਰ ਤੋਂ ਚਲੇ ਜਾਂਦੇ ਆ। ਉਹਦਾ ਨਾਮ ਦਾ ਸ਼ਬਦ ਦਾ ਆਨੰਦ, ਉਹਦਾ ਰਸ ਉਸ ਪ੍ਰਮਾਤਮਾ ਨਾਲ ਮਿਲਾਪ ਕਦੇ ਨਹੀਂ ਹੁੰਦਾ। ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਏ ਹਰ ਸੋਏ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਮੰਨਿਆ, ਤਿਨ ਮਨ ਧਿਆਏ ਹਰ ਸੋਏ, ਤੇ ਕਹਿੰਦੇ ਭਾਈ ਉਹਨਾਂ ਨੇ ਫਿਰ ਉਸ ਵਾਹਿਗੁਰੂ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਉਹਦੀ ਸੋਏ, ਉਹਦੀ ਖਬਰ, ਉਹਦੀ ਗੱਲ ਸੁਣਨੀ ਸ਼ੁਰੂ ਕਰ ਦਿੱਤੀ। ਜਿਨ੍ਹਾਂ ਨੇ ਸ਼ਬਦ ਨੂੰ ਸੁਣਿਆ, ਸੁਣ ਕੇ ਫਿਰ ਮੰਨਿਆ ਹੈ। ਅਨਦਿਨ ਭਗਤੀ ਰਤਿਆ ਮਨ ਤਨ ਨਿਰਮਲ ਹੋਏ, ਫਿਰ ਦਿਨ ਰਾਤ ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਦੀ ਭਗਤੀ ਵਿੱਚ ਰਤੇ ਰਹਿੰਦੇ ਹਨ। ਮਨ ਤਨ ਨਿਰਮਲ ਹੋਏ, ਮਨ ਵੀ ਫਿਰ ਮੈਲ ਤੋਂ ਰਹਿਤ ਹੋ ਜਾਂਦਾ ਤੇ ਤਨ ਵੀ ਮੈਲ ਤੋਂ ਰਹਿਤ ਹੋ ਜਾਂਦਾ। ਭਾਵ ਬਾਹਰੀ ਰੂਪ ਵਿੱਚ ਇਸ਼ਨਾਨ ਕਰਕੇ ਜਿਵੇਂ ਸਰੀਰ ਸਾਫ਼ ਹੋ ਜਾਂਦਾ, ਇਸੇ ਤਰ੍ਹਾਂ ਸ਼ਬਦ ਦੁਆਰਾ ਮਨ ਦਾ ਇਸ਼ਨਾਨ ਕਰਕੇ ਮਨ ਵੀ ਸਾਫ਼ ਹੋ ਜਾਂਦਾ। ਮਨ ਤਨ ਨਿਰਮਲ ਸੋਏ, ਫਿਰ ਤਨ ਕਰਕੇ ਵੀ ਤੇ ਮਨ ਕਰਕੇ ਵੀ ਮੈਲ ਲਹਿ ਜਾਂਦੀ ਹੈ ਭਾਈ, ਦੂਈ ਦਵੈਤ ਖਤਮ ਹੋ ਜਾਂਦੇ ਹਨ। ਕੂੜਾ ਰੰਗ ਕਸੁੰਭ ਕਾ ਬਿਨ ਸਜਾਏ ਦੁਖ ਰੋਏ। ਕਸੁੰਭ ਦਾ ਰੰਗ ਬਹੁਤ ਕੱਚਾ ਰੰਗ ਹੁੰਦਾ ਜੀ, ਜਿਹੜਾ ਕਸੁੰਭ ਦਾ ਫੁੱਲ ਹੈ ਉਹਦਾ ਰੰਗ ਬੜਾ ਕੱਚਾ ਹੁੰਦਾ, ਇੱਕ ਬੂੰਦ ਪਾਣੀ ਦੀ ਪੈ ਜਾਏ ਤੇ ਉਸੇ ਵੇਲੇ ਉਹ ਰੰਗ ਉਤਰ ਜਾਂਦਾ, ਜਿਹਨੂੰ ਕੱਚਾ ਰੰਗ ਕਿਹਾ ਜਾਂਦਾ। ਕੂੜਾ ਰੰਗ ਕਸੁੰਭ ਕਾ ਬਿਨ ਸਜਾਏ ਦੁਖ ਰੋਏ। ਕਹਿੰਦੇ ਫਿਰ ਇਸੇ ਤਰ੍ਹਾਂ ਮਨੁੱਖ ਸੰਸਾਰ ਨੂੰ ਉਸ ਕਸੁੰਭ ਦੀ ਰੰਗ ਦੀ ਤਰ੍ਹਾਂ ਜਾਣੇ, ਚਮਕ ਦਮਕ ਬਹੁਤ ਲੱਗਦੀ ਹੈ, ਸੋਹਣਾ ਬੜਾ ਲੱਗਦਾ ਹੈ, ਪਰ ਸੱਚ ਦੀ ਇੱਕ ਬੂੰਦ ਪੈਂਦਿਆਂ ਸਾਰ ਹੀ ਇਹ ਸਾਰੇ ਦਾ ਸਾਰਾ ਖੁਰ ਜਾਂਦਾ। ਬਿਨ ਸਜਾਏ ਦੁੱਖ ਰੋਏ। ਤੇ ਫਿਰ ਜਦੋਂ ਇਹ ਸਭ ਕੁਝ ਲਹਿ ਜਾਂਦਾ, ਗੁਆਚ ਜਾਂਦਾ, ਤੇ ਫਿਰ ਬੰਦਾ ਰੋਂਦਾ, ਫਿਰ ਪਛਤਾਉਂਦਾ, ਕਿਉਂਕਿ ਪ੍ਰੀਤ ਲਾ ਲਈ ਪੈਸਿਆਂ ਨਾਲ, ਮਾਇਆ ਨਾਲ, ਸੰਸਾਰ ਦੀਆਂ ਪ੍ਰਾਪਰਟੀਆਂ ਨਾਲ, ਸੰਸਾਰ ਦੇ ਧੀਆਂ ਪੁੱਤਰਾਂ ਨਾਲ, ਸੰਸਾਰ ਦੇ ਰਿਸ਼ਤਿਆਂ ਨਾਲ। ਤੇ ਜਦੋਂ ਫਿਰ ਉਹ ਸਾਡੇ ਨਾਲ ਨਹੀਂ ਨਿਭਦੇ, ਕੋਈ ਧੋਖਾ ਦੇ ਜਾਂਦਾ, ਕੋਈ ਠੱਗੀ ਮਾਰ ਜਾਂਦਾ, ਕੋਈ ਸੰਸਾਰ ਤੋਂ ਚਲਾ ਜਾਂਦਾ, ਕਿਤੇ ਕਾਰੋਬਾਰ 'ਚ ਘਾਟਾ ਪੈ ਜਾਂਦਾ, ਫਿਰ ਬੰਦਾ ਰੋਂਦਾ, ਪਛਤਾਉਂਦਾ, ਕੁਰਲਾਉਂਦਾ, ਹਾਏ ਮੈਂ ਮਰ ਗਿਆ, ਮੈਨੂੰ ਘਾਟਾ ਪੈ ਗਿਆ, ਮੈਂ ਤੇ ਕਿਸੇ ਜੋਗਾ ਨਹੀਂ ਰਿਹਾ।
ਕਾਰਨ ਕੀ ਬਣਿਆ ਕਿ ਭਾਈ ਰੱਬ ਨੂੰ, ਪਰਮਾਤਮਾ ਨੂੰ ਛੱਡ ਕੇ ਇਹਨਾਂ ਚੀਜ਼ਾਂ ਦੇ ਨਾਲ ਤੂੰ ਬਹੁਤਾ ਜ਼ਿਆਦਾ ਪ੍ਰੇਮ ਪਾ ਲਿਆ। ਪਰਮਾਤਮਾ ਨੂੰ ਭੁੱਲ ਕੇ ਇਹਨਾਂ ਚੀਜ਼ਾਂ ਦੇ ਨਾਲ ਤੇਰਾ ਇੰਨਾ ਕੁ ਪ੍ਰੇਮ ਬਣ ਗਿਆ ਵੀ ਜਦੋਂ ਫਿਰ ਇਹ ਤੇਰੇ ਹੱਥਾਂ ਚੋਂ ਖਿਸਕਦੀਆਂ, ਫਿਰ ਤੂੰ ਰੋਣਾ, ਕੁਰਲਾਉਣਾ, ਪਛਤਾਉਣਾ। ਹੁਣ ਗੁਜਰਾਨ ਵਾਸਤੇ ਮਾਇਆ ਜ਼ਰੂਰੀ ਹੈ, ਉਨੀ ਕੁ ਲੋੜ ਦੀ ਰੱਖ। ਜੀਣ ਵਾਸਤੇ ਭੋਜਨ ਜ਼ਰੂਰੀ ਹੈ, ਉਨੀ ਕੁ ਉਹਦੇ ਨਾਲ ਸੰਬੰਧ ਰੱਖ। ਰਿਸ਼ਤੇਦਾਰ, ਭੈਣ ਭਰਾ, ਮਾਂ ਬਾਪ, ਬੱਚੇ, ਜਿਹੜਾ ਕੁਦਰਤੀ ਸਾਡਾ ਸੰਬੰਧ ਜੁੜਿਆ ਹੋਇਆ, ਉਹਨੂੰ ਆਪਣੀ ਜਗ੍ਹਾ ਤੇ ਬਿਲਕੁਲ ਪਾਲਣ ਪੋਸ਼ਣ ਸੇਵਾ ਤੱਕ ਸੰਬੰਧ ਰੱਖ, ਪਰ ਇਹ ਗੱਲ ਯਾਦ ਰੱਖ ਮਹਾਰਾਜ, ਇਹ ਸਾਰਾ ਕੁਝ ਤੇਰਾ ਦਿੱਤਾ ਹੋਇਆ, ਤੂੰ ਮੇਰੇ ਵਾਸਤੇ ਪਹਿਲਾਂ ਆ, ਤੇਰੀ ਕਿਰਪਾ ਦੇ ਦੁਆਰਾ ਮੈਂ ਇਹ ਵੀ ਕਾਰਜ ਕਰਨੇ ਆ, ਪਰ ਮੈਂ ਤੈਨੂੰ ਨਹੀਂ ਛੱਡਣਾ। ਪਰ ਮਨੁੱਖ ਸੰਸਾਰ ਦੇ ਧੰਦਿਆਂ ਵਿੱਚ, ਪਰਿਵਾਰ ਦੇ ਕੰਮਾਂ ਕਾਰਾਂ 'ਚ ਰੱਬ ਨੂੰ ਛੱਡ ਦਿੰਦਾ, ਰੱਬ ਨੂੰ ਭੁੱਲ ਜਾਂਦਾ। ਇਸ ਕਰਕੇ ਫਿਰ ਜਦੋਂ ਪਰਿਵਾਰ ਵੱਲੋਂ ਦੁੱਖ ਮਿਲਦਾ, ਪਰਿਵਾਰ ਵੱਲੋਂ ਧੋਖਾ ਮਿਲਦਾ, ਫਿਰ ਪਛਤਾਉਂਦਾ, ਫਿਰ ਰੋਂਦਾ। ਤੇ ਜੇ ਪਰਮਾਤਮਾ ਦਾ ਓਟ ਆਸਰਾ ਨਾ ਛੱਡਿਆ ਹੁੰਦਾ, ਉਹਦੀ ਗੁਰਬਾਣੀ ਦਾ ਓਟ ਆਸਰਾ ਨਾ ਛੱਡਿਆ ਹੁੰਦਾ, ਤੇ ਇਹ ਗੱਲ ਚੇਤੇ ਰਹਿੰਦੀ, ਮਹਾਰਾਜ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਕੁਝ ਵੀ ਰਹਿਣ ਵਾਲਾ ਨਹੀਂ। ਫਿਰ ਮਨੁੱਖ ਨੂੰ ਦੁੱਖ ਨਹੀਂ ਹੁੰਦਾ, ਉਹ ਵਾਹਿਗੁਰੂ ਦੇ ਉਪਦੇਸ਼ ਨੂੰ ਸਮਝ ਜਾਂਦਾ, ਮਹਾਰਾਜ ਇੱਥੇ ਮਿਲਿਆ, ਇੱਥੇ ਹੰਢਾਵਾਂਗੇ, ਵਰਤਾਂਗੇ, ਜਦੋਂ ਸਮਾਂ ਆਇਆ ਇਹ ਸਾਰਾ ਕੁਝ ਚਲੇ ਜਾਣਾ, ਨਾ ਇਹ ਪਹਿਲਾਂ ਮੇਰਾ ਸੀ, ਨਾ ਇਹ ਬਾਅਦ ਵਿੱਚ ਮੇਰਾ ਰਹਿਣਾ। ਫਿਰ ਬੰਦਾ ਦੁੱਖ ਨਹੀਂ ਮਨਾਉਂਦਾ। ਪਰ ਜਦੋਂ ਆਪਣਾ ਮੰਨ ਕੇ ਬਹੁਤੀ ਪਕੜ ਬਣਾ ਕੇ ਬਹਿ ਜਾਂਦਾ ਤੇ ਹੱਥਾਂ 'ਚੋਂ ਖਿਸਕਦੀ ਹੈ ਚੀਜ਼, ਫਿਰ ਰੋਂਦਾ, ਫਿਰ ਪਛਤਾਉਂਦਾ। ਕੂੜਾ ਰੰਗ ਕੁਸੁੰਭ ਕਾ ਬਿਨਸ ਜਾਏ ਦੁੱਖ ਰੋਏ। ਕਹਿੰਦੇ ਕੁਸੁੰਭ ਦੇ ਰੰਗ ਦੀ ਤਰ੍ਹਾਂ ਫਿਰ ਜਦੋਂ ਇਹ ਉਤਰ ਜਾਂਦਾ, ਫਿਰ ਰੋਂਦਾ, ਫਿਰ ਪਛਤਾਉਂਦਾ ਹੈ। ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਸੋਏ। ਕਹਿੰਦੇ ਮਹਾਰਾਜ ਕਹਿੰਦੇ ਫਿਰ ਜਿਹਦੇ ਹਿਰਦੇ ਦੇ ਅੰਦਰ ਪ੍ਰਗਾਸ ਹੈ, ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ। ਉਹ ਫਿਰ ਪੱਕਾ ਰੰਗ ਆ ਵਾਹਿਗੁਰੂ ਦੇ ਨਾਮ ਦਾ, ਸਦਾ ਸਦਾ ਥਿਰ ਹੋਏ, ਉਹ ਫਿਰ ਲਹਿੰਦਾ ਨਹੀਂ। ਪਹਿਲੀ ਤੇ ਗੱਲ ਇਹ ਆ ਵੀ ਚੜ੍ਹਦਾ ਬੜਾ ਔਖਾ, ਐਡੀ ਛੇਤੀ ਨਹੀਂ ਲੱਗਦਾ, ਐਡੀ ਛੇਤੀ ਉਹ ਰੰਗ ਵਾਹਿਗੁਰੂ ਦੇ ਨਾਮ ਦਾ ਚੜ੍ਹਦਾ ਨਹੀਂ। ਪਰ ਜਿਹਨੂੰ ਇੱਕ ਵਾਰੀ ਚੜ੍ਹ ਜਾਂਦਾ, ਫਿਰ ਭਾਈ ਮਨੀ ਸਿੰਘ ਵਾਂਗੂ ਪੋਟਾ ਪੋਟਾ ਵੀ ਕੱਟਣਾ ਪੈ ਜਾਏ, ਫਿਰ ਉਤਰਦਾ ਨਹੀਂ। ਆਰੇ ਥੱਲੇ ਬਹਿ ਕੇ ਭਾਈ ਮਤੀ ਦਾਸ ਵਾਂਗੂ ਸਿਰ ਵੀ ਚੀਰਿਆ ਜਾਵੇ, ਤਨ ਵੀ ਚੀਰਿਆ ਜਾਵੇ, ਫਿਰ ਉਹ ਲਹਿੰਦਾ ਨਹੀਂ। ਦੇਗਾਂ 'ਚ ਉਬਾਲੇ ਵੀ ਦਿੱਤੇ ਜਾਣ ਭਾਈ ਦਿਆਲੇ ਵਾਂਗੂ, ਫਿਰ ਉਹ ਰੰਗ ਲਹਿੰਦਾ ਨਹੀਂ। ਇਸ ਕਰਕੇ ਕਹਿੰਦੇ ਭਾਈ ਸੰਸਾਰ ਦਾ ਰੰਗ ਲੱਗਦਾ ਸੋਹਣਾ, ਪਰ ਲਹਿ ਜਾਂਦਾ ਤੇ ਜਦੋਂ ਉਤਰ ਜਾਂਦਾ ਬੰਦਾ ਪਛਤਾਉਂਦਾ। ਵਾਹਿਗੁਰੂ ਦੇ ਨਾਮ ਦਾ ਰੰਗ ਪੱਕਾ ਹੈ, ਇਹ ਚੜ੍ਹਦਾ ਬੜਾ ਔਖਾ, ਪਰ ਇੱਕ ਵਾਰੀ ਜਿਹਨੂੰ ਲੱਗ ਜਾਂਦਾ ਫਿਰ ਉਹ ਤਨ ਕਰਕੇ, ਮਨ ਕਰਕੇ, ਧਨ ਕਰਕੇ ਗੁਰੂ ਦਾ ਹੋ ਜਾਂਦਾ। ਫਿਰ ਸੰਸਾਰਕ ਵਸਤੂਆਂ, ਸੰਸਾਰ ਦੀਆਂ ਚੀਜ਼ਾਂ, ਇੱਥੋਂ ਤੱਕ ਕਿ ਆਪਣਾ ਸਰੀਰ ਵੀ ਤੁੰਬਾ ਤੁੰਬਾ ਹੋ ਜਾਏ, ਫਿਰ ਵਾਹਿਗੁਰੂ ਦੇ ਨਾਮ ਦੇ ਰੰਗ 'ਚ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਆਪਦੇ ਸਰੀਰ ਨਾਲੋਂ ਵੀ ਬੰਦੇ ਦਾ ਮੋਹ ਟੁੱਟ ਜਾਂਦਾ। ਭਾਵ ਉਹ ਵਾਹਿਗੁਰੂ ਦੇ ਨਾਮ ਵਿੱਚ ਇੰਨਾ ਕੁ ਰਚ ਮਿਚ ਜਾਂਦਾ। ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ। ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਦਾ ਪ੍ਰਗਾਸ ਹੋ ਜਾਂਦਾ ਭਾਈ, ਉਹ ਸਦਾ ਵਾਸਤੇ ਫਿਰ ਇਸ ਪੱਕੇ ਰੰਗ ਨਾਲ ਜੁੜ ਜਾਂਦੇ ਹਨ। ਇਹ ਜਨਮ ਪਦਾਰਥ ਪਾਏ ਕੈ, ਹਰ ਨਾਮ ਨਾ ਚੇਤੈ ਲਿਵ ਲਾਏ। ਮਹਾਰਾਜ ਕਹਿੰਦੇ ਇਸ ਮਨੁੱਖ ਨੂੰ ਇਹ ਜਨਮ ਪਦਾਰਥ ਪਾਏ ਕੈ, ਇਸ ਜਨਮ ਵਿੱਚ ਕਹਿੰਦੇ ਇਸ ਪਦਾਰਥ ਨੂੰ ਪਾ ਕੇ ਹਰ ਨਾਮ ਨਾ ਚੇਤੇ ਲਿਵ ਲਾਏ, ਜਿਨ੍ਹਾਂ ਨੇ ਹਰੀ ਦੇ ਨਾਮ ਦੇ ਨਾਲ ਲਿਵ ਨਹੀਂ ਲਾਈ।
ਜਾਮਾ ਤੇ ਮਿਲਿਆ ਮਨੁੱਖ ਦਾ, ਤੇ ਇਸ ਜਾਮੇ ਦੇ ਅੰਦਰ ਕਹਿੰਦੇ ਹਰ ਨਾਮ ਨਾ ਚੇਤੇ ਲਿਵ ਲਾਏ, ਉਸ ਵਾਹਿਗੁਰੂ ਦੇ ਪ੍ਰਮਾਤਮਾ ਦੇ ਨਾਮ ਨਾਲ ਜਿਨ੍ਹਾਂ ਨੇ ਲਿਵ ਨਹੀਂ ਲਾਈ। ਪਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਏ। ਪਗ ਖਿਸਿਐ ਕਹਿੰਦੇ ਜਿਵੇਂ ਪੈਰ ਤਿਲਕਦੇ ਹੁੰਦੇ ਆ ਮਿੱਟੀ ਤੋਂ, ਚਿੱਕੜ ਹੋਇਆ ਹੋਵੇ, ਪੈਰ ਰੱਖੀਏ ਤੇ ਪੈਰ ਤਿਲਕ ਜਾਂਦਾ, ਰਹਿਣਾ ਨਹੀਂ। ਕਹਿੰਦੇ ਇਸੇ ਤਰ੍ਹਾਂ ਇਹ ਸੰਸਾਰ ਵੀ ਆ, ਪਤਾ ਨਹੀਂ ਕਿਹੜੇ ਵੇਲੇ ਪੈਰ ਤਿਲਕ ਜਾਣਾ, ਭਾਵ ਕਦੋਂ ਸਵਾਸ ਟੁੱਟ ਜਾਣੇ ਆ, ਕੋਈ ਪਤਾ ਨਹੀਂ ਹੈ। ਆਗੇ ਠੌਰ ਨਾ ਪਾਏ, ਫਿਰ ਅੱਗੇ ਜਾ ਕੇ ਕਹਿੰਦੇ ਕਿਸੇ ਥਾਂ ਵੀ ਢੋਈ ਨਹੀਂ ਮਿਲਦੀ। ਕਿਹਨਾਂ ਨੂੰ? ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਦੇ ਨਾਲ ਲਿਵ ਨਹੀਂ ਜੋੜੀ। ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛਤਾਈ। ਫਿਰ ਕਹਿੰਦੇ ਵੇਲਾ ਹੱਥ ਨਹੀਂ ਆਉਂਦਾ, ਅੰਤ ਵੇਲੇ ਇਕੱਲਾ ਪਛਤਾਵਾ ਹੀ ਰਹਿ ਜਾਂਦਾ ਵੀ ਜੇ ਕਿਤੇ ਵਾਹਿਗੁਰੂ ਦਾ ਨਾਮ ਜਪ ਲੈਂਦੇ, ਸਿਮਰਨ ਕਰ ਲੈਂਦੇ, ਭਜਨ ਬੰਦਗੀ ਕਰ ਲੈਂਦੇ ਤੇ ਚੰਗੇ ਰਹਿੰਦੇ। ਪਰ ਫਿਰ ਸਮਾਂ ਨਹੀਂ ਹੁੰਦਾ। ਜਦੋਂ ਸਮਾਂ ਹੈ ਉਦੋਂ ਕਰਦੇ ਨਹੀਂ, ਤੇ ਜਦੋਂ ਸਮਾਂ ਲੰਘ ਜਾਣਾ ਫਿਰ ਪਛਤਾਵਾ। ਹੁਣ ਸਿਆਣੇ ਬਜ਼ੁਰਗ ਕਈ ਵਾਰ ਕਹਿੰਦੇ, ਭਾਈ ਸੰਸਾਰ ਦੇ ਕੰਮਕਾਰ ਕਰਦਿਆਂ ਹਜੇ ਰੱਬ ਦਾ ਨਾਂ ਲੈਣ ਦਾ ਸਮਾਂ ਨਹੀਂ, ਹਜੇ ਨਿਆਣੇ ਪਾਲ ਲਈਏ, ਫਿਰ ਨਿਆਣੇ ਵਿਆਹ ਲਈਏ, ਪੋਤੇ ਦੋਹਤੇ ਹੋ ਗਏ ਉਹਨਾਂ ਨੂੰ ਪੜ੍ਹਾ ਲਈਏ, ਘਰ-ਬਾਰ ਦਾ ਕੁਛ ਬਣਾ ਲਈਏ। ਸਾਰੀ ਜ਼ਿੰਦਗੀ ਗੁਰਮੁਖੋ ਬਤੀਤ ਹੋ ਜਾਂਦੀ। ਤੇ ਅਖੀਰ ਵੇਲੇ ਜਾ ਕੇ ਜਦੋਂ ਵਿਹਲ ਮਿਲਦਾ ਵੀ ਹੁਣ ਝਾਈ ਚਲੋ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ ਆ, ਫਿਰ ਉਦੋਂ ਗੋਡੇ ਨਹੀਂ ਮੁੜਦੇ ਤੇ ਚੌਂਕੜਾ ਮਾਰ ਕੇ ਬਹਿ ਨਹੀਂ ਸਕਦੇ। ਢੂਈ ਦਰਦ ਕਰਦੀ ਹੈ, ਸਾਵਧਾਨ ਹੋ ਕੇ ਚੌਂਕੜਾ ਲਾ ਕੇ ਵਾਹਿਗੁਰੂ ਦਾ ਸਿਮਰਨ ਨਹੀਂ ਕਰ ਸਕਦੇ। ਅੱਖਾਂ ਦੀ ਜੋਤ ਚਲੀ ਗਈ, ਬਾਣੀ ਪੜ੍ਹਨੀ ਹੁੰਦੀ, ਕੰਨਾਂ ਦੀ ਜੋਤ ਚਲੀ ਗਈ, ਜੇ ਕੋਈ ਸ਼ਬਦ ਚੱਲਦਾ ਤੇ ਚੰਗੀ ਤਰ੍ਹਾਂ ਸੁਣਦਾ ਨਹੀਂ। ਤੇ ਮਹਾਰਾਜ ਚਲੋ ਹੁਕਮ ਹੀ ਆ ਉਹਨਾਂ ਦਾ ਵੀ ਜੀਭਾ ਤੇ ਅਸਰ ਪੈ ਗਿਆ, ਵਾਹਿਗੁਰੂ ਬੋਲਣਾ ਚਾਹੁੰਦਾ ਪਰ ਜੀਭ ਥਥਲਦੀ ਹੈ, ਫਿਰ ਗੱਲ ਕੀਤੀ ਨਹੀਂ ਜਾਂਦੀ। ਪਰ ਜਦੋਂ ਸਰੀਰ ਨਿਰੋਗ ਸੀਗਾ, ਚੰਗਾ ਸੀਗਾ, ਤਕੜਾ ਸੀ, ਬਹਿ ਸਕਦਾ ਸੀ, ਦੇਖ ਸਕਦਾ ਸੀ, ਸੁਣ ਸਕਦਾ ਸੀ, ਬੋਲ ਸਕਦਾ ਸੀ, ਚੌਂਕੜਾ ਮਾਰ ਕੇ ਕਮਾਈ ਕਰ ਸਕਦਾ ਸੀ, ਉਦੋਂ ਸਮਾਂ ਦੇ ਦਿੱਤਾ ਸੰਸਾਰ ਨੂੰ। ਤੇ ਹੁਣ ਭਾਈ ਜਦੋਂ ਨਿਰੰਕਾਰ ਵਾਲੇ ਪਾਸੇ ਨੂੰ ਤੁਰਿਆ, ਉਦੋਂ ਸਰੀਰ ਸਾਥ ਨਹੀਂ ਦਿੰਦਾ। ਮਹਾਰਾਜ ਕਹਿੰਦੇ ਫਿਰ ਇਕੱਲਾ ਪਛਤਾਵਾ ਰਹਿ ਗਿਆ, ਜਦੋਂ ਸਮਾਂ ਸੀ ਉਦੋਂ ਕੀਤਾ ਨਹੀਂ, ਹੁਣ ਕਰਨਾ ਵੀ ਚਾਹੁੰਦਾ ਤੇ ਹੁਣ ਸਮਾਂ ਨਹੀਂ ਹੈ, ਹੁਣ ਸਰੀਰ ਨਹੀਂ ਹੈ, ਇਸ ਕਰਕੇ ਹੋ ਨਹੀਂ ਰਿਹਾ। ਪੱਗ ਖਿਸੀਏ ਰਹਿਣਾ ਨਹੀਂ, ਅੱਗੇ ਠੌਰ ਨਾ ਪਾਏ। ਕਹਿੰਦੇ ਜਿਵੇਂ ਪੈਰ ਤਿਲਕ ਜਾਂਦਾ, ਫਿਰ ਅੱਗੇ ਜਾ ਕੇ ਢੋਈ ਨਹੀਂ ਮਿਲਦੀ ਉਹਨਾਂ ਨੂੰ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਨਹੀਂ ਜਪਿਆ। ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛਤਾਏ। ਫਿਰ ਵੇਲਾ ਹੱਥ ਨਹੀਂ ਆਉਂਦਾ, ਕੇਵਲ ਪਛਤਾਵਾ ਰਹਿ ਜਾਂਦਾ ਭਾਈ। ਜਿਸ ਨਦਰ ਕਰੇ ਸੋ ਉਬਰੇ, ਹਰ ਸੇਤੀ ਲਿਵ ਲਾਏ। ਜਿਨ੍ਹਾਂ ਦੇ ਉੱਪਰ ਨਦਰ ਕਰ ਦੇਵੇ, ਤਰਸ ਕਰ ਦੇਵੇ ਵਾਹਿਗੁਰੂ ਪ੍ਰਮਾਤਮਾ, ਉਹੀ ਉਬਰੇ, ਭਾਵ ਉਹਨਾਂ ਦਾ ਹੀ ਬਚਾਅ ਹੈ। ਬਾਕੀ ਸੰਸਾਰ ਵਿੱਚ ਹੀ ਖਪਤ ਹੋ ਜਾਂਦੇ ਹਨ, ਕੇਵਲ ਉਹੀ ਬਚਦੇ ਆ ਜਿਨ੍ਹਾਂ ਦੇ ਉੱਪਰ ਉਹਦੀ ਮਿਹਰ ਨਜ਼ਰ ਹੋ ਜਾਵੇ ਤੇ ਉਹ ਚੰਗੇ ਭਾਗ, ਚੰਗੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਮਿਲ ਜਾਵੇ। ਹਰ ਸੇਤੀ ਲਿਵ ਲਾਏ, ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜਿਨ੍ਹਾਂ ਦੀ ਲਿਵ ਜੁੜ ਗਈ, ਜਿਨ੍ਹਾਂ ਦੀ ਸੁਰਤੀ ਜੁੜ ਗਈ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਦੇਖਾ ਦੇਖੀ ਭਾਈ ਸਾਰੇ ਕਰਦੇ ਆ, ਪਰ ਮਨਮੁਖ ਗੁਰੂ ਦੀ ਇਸ ਕਿਰਪਾ ਨੂੰ ਮਾਣ ਨਹੀਂ ਸਕਦੇ, ਬੁੱਝ ਨਹੀਂ ਸਕਦੇ, ਜਾਣ ਨਹੀਂ ਸਕਦੇ। ਹੁਣ ਜੇਕਰ ਕੋਈ ਭਾਈ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦਾ ਤੇ ਕੋਈ ਮੇਰੇ ਵਰਗਾ ਪਖੰਡੀ ਵੀ ਹੋਏਗਾ ਜਿਹੜਾ ਅੱਖਾਂ ਬੰਦ ਕਰਕੇ ਬੋਲੀ ਤੇ ਜਾਂਦਾ, ਪਰ ਹਿਰਦੇ ਤੋਂ ਵਾਹਿਗੁਰੂ ਦੇ ਨਾਲ ਸੁਰਤ ਜੋੜੀ ਨਹੀਂ, ਉਹਦਾ ਰਸ ਨਹੀਂ ਲਿਆ, ਕੇਵਲ ਲੋਕਾਂ ਨੂੰ ਦਿਖਾਵਾ ਕਰਦਾ ਵੀ ਲੋਕਾਂ ਨੂੰ ਇਹ ਲੱਗੇ ਵੀ ਭਾਈ ਇਹ ਤੇ ਬਹੁਤ ਦੇਖੋ ਧਰਮੀ ਬੰਦਾ। ਜਦੋਂ ਦੇਖੋ ਜੀ ਗੱਲ ਸ਼ੁਰੂ ਕਰਦਾ ਤਾਂ ਵੀ ਵਾਹਿਗੁਰੂ ਬੋਲੋ ਭਾਈ, ਵਾਹਿਗੁਰੂ ਬੋਲੋ ਜੀ, ਹਾਂਜੀ ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ ਜੀ। ਭਾਵ ਜੀਭਾਂ ਤੋਂ ਬਹੁਤ ਕੁਝ ਕਰ ਰਿਹਾ, ਪਰ ਹਿਰਦੇ ਤੋਂ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਨਹੀਂ। ਲੋਕਾਂ ਨੂੰ ਦਿਖਾਵਾ ਬਹੁਤਾ, ਤੇ ਬਹੁਤੇ ਐਸੇ ਹਨ ਜਿਹੜੇ ਭਾਈ ਆਪਦੀ ਰੋਜੀ ਰੋਟੀ ਵਾਸਤੇ ਇਹ ਧੰਦਾ ਚਲਾ ਰਹੇ ਆ। ਇਹ ਨਹੀਂ ਕਿ ਸੱਚੇ ਨਹੀਂ ਹੈਗੇ, ਪਰ ਝੂਠੇ ਵੀ ਬਹੁਤ ਆ। ਤੇ ਮਹਾਰਾਜ ਕਿਰਪਾ ਕਰਦੇ, ਦੇਖਾ ਦੇਖੀ ਸਭ ਕਰੇ ਮਨਮੁਖ ਬੁੱਝ ਨਾ ਪਾਏ। ਦੇਖਾ ਦੇਖੀ ਕਰਦੇ ਸਾਰੇ ਹੀ ਆ, ਪਰ ਮਿਲਦਾ ਉਹਨਾਂ ਨੂੰ ਆ ਜਿਹੜੇ ਗੁਰਮੁਖ ਹਨ, ਗੁਰੂ ਨੂੰ ਮੁੱਖ ਰੱਖ ਕੇ ਚੱਲਦੇ। ਜਿਹੜੇ ਮਨਮੁਖ ਆ ਭਾਈ, ਉਹ ਕਦੇ ਵੀ ਗੁਰੂ ਦੀ ਇਸ ਕਿਰਪਾ ਨੂੰ ਮਾਣ ਨਹੀਂ ਸਕਦੇ, ਬੁੱਝ ਨਹੀਂ ਸਕਦੇ। ਜਿਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਈ ਤਿਨ ਥਾਏ। ਕਹਿੰਦੇ ਜਿਨ੍ਹਾਂ ਗੁਰਮੁਖਾਂ ਦਾ ਹਿਰਦਾ ਸ਼ੁੱਧ ਆ, ਹਿਰਦੇ 'ਚ ਮੈਲ ਨਹੀਂ ਰੱਖੀ ਹੋਈ, ਉਹਨਾਂ ਦੀ ਸੇਵਾ ਥਾਏ ਪੈਣੀ ਆ। ਜਿਹੜੇ ਪੈਸਿਆਂ ਦੇ ਕਰਕੇ, ਲਾਲਚ ਦੇ ਕਰਕੇ, ਕਿਸੇ ਲੋਭ ਦੇ ਕਰਕੇ ਲੋਕਾਂ ਨੂੰ ਰੱਬ ਦੇ ਨਾਂ ਤੇ ਠੱਗ ਰਹੇ ਆ, ਉਹਨਾਂ ਦਾ ਛੁਟਕਾਰਾ ਨਹੀਂ ਹੋਣਾ। ਜਿਹੜੇ ਹਿਰਦੇ 'ਚ ਦ્વੈਤ ਰੱਖ ਕੇ, ਮੈਲ ਰੱਖ ਕੇ ਚੱਲ ਰਹੇ ਆ। ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ, ਕੇਵਲ ਆਪਣੇ ਆਪ ਦੇ ਛੁਟਕਾਰੇ ਵਾਸਤੇ ਵਾਹਿਗੁਰੂ ਪਰਮਾਤਮਾ ਦੀ ਸੇਵਾ 'ਚ ਲੱਗੇ ਭਾਈ, ਉਹਨਾਂ ਦੀ ਸੇਵਾ ਹੀ ਥਾਏ ਪੈਣੀ ਹੈ। ਹਰ ਗੁਣ ਗਾਵੈ ਹਰ ਨਿਤ ਪੜੈ, ਹਰ ਗੁਣ ਗਾਏ ਸਮਾਏ। ਰਵਿੰਦਰ।